ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਪਿੰਡ ਹਰੀ ਬੁਰਜ, ਬੁਰਜ ਹਰੀ ਤੇ ਸਾਡਾ ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਅੱਜ ਟਰਾਲੀਆਂ ਮੁਕਾਬਲਾ ਇੱਥੇ, ਦੇਖੀ ਚੱਲਿਓ ਬਾਈ। ਦੇਖ, ਹੈ ਹੈ ਹੈ। ਦੇਖੋ, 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 ਦੇਖੋ। ਇਹ ਦੇਖੋ, ਦੇਖ, ਦੇਖ, ਧੂੰਆਂ ਵੇਖੋ। ਲਓ ਵੀ, ਲੈ ਵੀ। ਦੇਖੀ ਚੱਲੋ ਪੈਂਤਰਾ। ਪਰੇ ਜਾ। ਆ ਤੇਰੇ, ਹਾ ਤੇਰੇ, ਹਾ ਤੇਰੇ, ਹਾ ਤੇਰੇ। ਟਰਾਲੀ ਵੇਖੋ, ਹੁੱਕ ਲੈ ਥੱਲੇ। ਦੇਖੀ ਚੱਲੋ ਪੈਂਤਰਾ ਜੌਂਡੀਅਰ ਦਾ। ਲੈ ਵੀ। ਦੇਖੀ ਚੱਲੋ। ਰੜਾ ਵੀ ਪੈਂਦਾ ਭਾਈ। ਵੱਡਾ ਗੇਅਰ ਮਾਰਿਆ ਹੋਣਾ। ਦੇਖੋ ਲਾਟ। 5620 ਹਾਲੈਂਡ। ਲਓ ਵੀ ਲਓ। ਦੇਖੀ ਜਾਣ ਵਾਲਾ ਪੈ ਗਿਆ ਗੁੱਲਾ।
ਹਾਂ, ਹਾਂ, ਬੋਲਦਾ।
5630 ਦੇ, 5620 ਵੇਖਦੇ ਆ ਕੀ ਬਾਬਰਾ। ਦਿਲ ਨੂੰ ਕੀ ਹੋ ਗਿਆ ਤੇਰੇ ਨੂੰ? ਦਿਲ ਨੂੰ ਕੀ ਹੋ ਗਿਆ?
ਦਿਲ ਐਂ ਕਰੀ ਜਾਂਦਾ ਹੈ।
ਹੈਂ? ਯਾਰ ਭਾਈ, ਦਿਲ ਧੱਕ ਧੱਕ ਕਰਦਾ ਮੁੰਡੇ ਦਾ ਕਹਿੰਦਾ। ਦੇਖਦੇ ਆ ਵੀ ਸਿਰੇ ਟੱਪਦਾ। ਟੱਪ ਜੂ ਸਿਰੇ।
ਲੱਗਦਾ ਤਾਂ ਹੈਗਾ, ਬਾਕੀ ਤਿਆਰੀ ਤਾਂ ਪੂਰੀ ਕਰੀ ਆ, ਬਾਕੀ ਦੇਖਦੇ ਆ ਕੀ ਬਣਦਾ।
ਦੇਖਦੇ ਆ। ਚੱਲ ਵੀ। ਲੈ। ਚੱਲ ਵੀ। ਚੱਲ ਵੀ। ਜਾਣ ਦੇ, ਜਾਣ ਦੇ। ਕਾਰਤੂਸ ਮਹਿਕਮਾ ਭਾਈ ਸਾਡੇ ਬਾਘੇ ਭੈਣੀ, ਜ਼ਿਲ੍ਹਾ ਮਾਨਸਾ ਦਾ। ਬਾਘੇ ਭੈਣੀ। ਪਿਓ ਵੀ ਨਾਲ ਆ ਮੁੰਡੇ ਦਾ, ਦੇਖੋ ਭਾਈ, ਪਿਓ ਵੀ ਨਾਲ ਆ ਮੁੰਡੇ ਦਾ, ਕਿਵੇਂ ਉੱਡਦਾ ਦੇਖੋ। ਪਿਓ ਵੀ ਨਾਲ ਆ ਮੁੰਡੇ ਦਾ।
ਤੀਜਾ ਮਾਰਿਆ, ਤੀਜਾ, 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 ਤੀਜਾ ਧੱਕਦਾ ਭਾਈ, ਤੀਜਾ, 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 ਤੀਜਾ। ਕਰਤਾ ਕੰਮ, ਉਹੀ ਹੋ ਗਿਆ ਓਏ, ਉਹੀ ਹੋ ਗਿਆ ਓਏ। ਖੜਾ ਲੈ, ਖੜਾ ਲੈ। ਕਿਹੜੀ ਪੈਪ ਪੱਟ ਗਈ ਹੈ?
ਪੱਟੀ ਗਈ ਇੰਟਰਕੂਲਰ ਵਾਲੀ।
ਅੱਛਾ, ਇੰਟਰਕੂਲਰ ਵਾਲੀ ਪੱਟੀ ਗਈ। ਬੰਦ ਕਰਕੇ ਪਾਈਪ ਪਾ ਲਓ, ਸਹੀ ਕਰ ਲੋ ਕੇ। ਹਾਲ ਨੇ ਜੀ?
ਵਧੀਆ, ਵਧੀਆ।
ਕਿਹੜਾ ਪਿੰਡ ਜੀ?
ਆਪਣਾ ਸਰਸੇ ਬਹਾਉਦੀਨ ਪਿੰਡ।
ਹਾਂਜੀ?
ਸਰਸੇ ਦੇ ਕੋਲ ਬਹਾਉਦੀਨ ਪਿੰਡ।
ਅੱਛਾ, ਸਰਸੇ ਤੋਂ ਆਏ ਬਾਈ ਮਝੈਲ, ਮਾਝੇ ਵਾਲੇ ਭਰਾ ਨੇ। ਤੇ ਦੇਖੋ ਕੀ ਬਣਦਾ ਹੈਗਾ। ਕਹਿੰਦਾ ਰੋਂਦੀ ਕੁਰਲਾਉਂਦੀ ਨੂੰ ਵੀ ਕੋਈ ਲੈ ਚੱਲਿਆ ਮਕਲਾਵੇ। ਬਾਈ ਨੂੰ ਟੋਚਨ ਆਪ ਹੀ ਕੱਢਣਾ ਪਊਗਾ। ਆ ਬਾਈ ਟੋਚਨ ਵੀ ਪਵਾ ਦਿੰਦੇ ਆ ਨਾ ਬਾਈਆਂ ਦਾ। ਭੈਣੀ ਬਾਗਾ ਮਾਰੀ ਫਿਰ ਫੁੰਕਾਰਾ ਮਾੜਾ ਜਿਹਾ। ਮਾਰੀ, ਮਾਰੀ, ਮਾਰੀ। ਕਿੰਨਾ ਤੇਲ ਤੂਲ ਛੱਡਿਆ ਪਤੰਦਰਾ। ਮਾਰੀ ਮਸ ਮਾਰ ਕੇ। ਆਹਾ। ਉਹ ਫੇਰ ਆ ਗਿਆ ਕੁੱਬੇ ਵਾਲਿਆ, ਫੇਰ ਆ ਗਿਆ। ਓਏ ਝੋਟੇ ਇਹ ਦੇਖ, ਖੜਦਾ ਵੇਖ। ਲੱਭ ਗਿਆ, ਗਿਆ ਏ। ਤੀਜਾ ਮਾਰਿਆ ਓਏ। ਜਾਂਦਾ ਵੇ ਓਏ, 36 ਦੀ ਚੱਲਿਆ। ਆਹ ਟਰੈਕਟਰ ਆ ਗਿਆ ਚਮਕੌਰ ਸਾਹਿਬ ਵਾਲਿਆਂ ਦਾ, ਦੇਖੋ ਧੂੰਆਂ ਮਾਰਦਾ ਵੇਖੋ। ਆ ਗਿਆ ਚਮਕੌਰ ਸਾਹਿਬ ਵਾਲਿਆਂ ਦਾ, ਕਹਿੰਦੇ ਇਹ ਕੱਢੂਗਾ ਪੀਲਾ ਝੰਡਾ ਭਾਈ। ਇਹ ਟਰੈਕਟਰ ਕੱਢ ਸਕਦਾ ਕਹਿੰਦੇ ਚਮਕੌਰ ਸਾਹਿਬ ਵਾਲਿਆਂ ਦਾ। ਹੈ?
ਸੋਨਾਲੀਕਾ 750 ਜੀ।
ਸੋਨਾਲੀਕਾ 750।
ਹਾਂਜੀ।
ਆਹ ਜੀ?
ਹਾਂਜੀ।
ਕਿੰਨੇ ਇਨਾਮ ਜਿੱਤ ਲਏ ਹੁਣ ਤੱਕ?
ਸੱਤ ਜਿੱਤ ਲਿਆ ਜੀ।
ਸੱਤ ਇਹੋ ਸੀਜ਼ਨ ਜੀ?
ਹਾਂਜੀ।
ਹਾਂਜੀ। ਗੁਰਦਾਸਪੁਰੀਏ ਆ ਗਏ ਝੋਟੇ ਗੁਰਦਾਸਪੁਰੀਏ, ਕਹਿੰਦੇ ਮਾਝੇ ਵਾਲੇ ਮਝੈਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਕਰਦੇ ਆ ਬਾਅਦ ਚ ਗੱਲਬਾਤ। ਚਲੋ ਜੀ, ਗੁਰਦਾਸਪੁਰੀਏ ਆ ਗਈ। ਤੇ ਚੱਲ ਪਿਆ ਬਈ ਓਏ। ਇਹ ਕਹਿੰਦੇ ਇੱਕ ਨੰਬਰ ਤੇ ਆ ਗੱਡੀ। ਯਾ ਕਾਲ ਕਹਿੰਦੇ ਜਿਵੇਂ ਇਸ ਟਾਈਮ ਸੀਲੂ, ਜੱਗੂ ਤੇ DTO ਤੇ ਘਾਂਗੇ ਵਾਲਾ, ਉਸੇ ਤਰ੍ਹਾਂ ਹੀ ਇਹ ਟਰੈਕਟਰ ਆ ਕਹਿੰਦੇ ਬਾਈ ਐਤਕੀਂ। ਇਹ ਟਰੈਕਟਰ ਇਸ ਤਰ੍ਹਾਂ ਐਤਕੀਂ ਜਿਵੇਂ ਘਾਂਗੇ ਵਾਲਾ ਨਹੀਂ ਇਸ ਟਾਈਮ ਜੱਗੂ ਹੋ ਗਿਆ, ਸ਼ੀਲੂ ਹੋ ਗਿਆ, ਇਹ ਉਹੀ ਕੰਮ ਹੈ ਟਰੈਕਟਰ ਦਾ। ਇਹ ਟਰੈਕਟਰ ਦਾ ਉਹੀ ਕੰਮ ਆ ਭਾਈ। ਫੜ ਗਿਆ ਰੇਸ ਬਾਈ, ਇੱਥੋਂ ਫੜੂ ਹੁਣ। ਫੜ ਗਿਆ।
ਦੇਖ ਸਕਦੇ ਹੋ, ਦੇਖ ਸਕਦੇ ਹੋ ਭਾਈ, ਦੇਖ ਸਕਦੇ ਹੋ ਭਾਈ, ਇਹ ਤੋੜੂ ਰਿਕਾਰਡ ਆ। ਨਾ ਨਾ, 1 ਮਿੰਟ 14 ਸਕਿੰਟ ਹੋ ਗਏ। ਦੇਖ ਸਕਦੇ ਹੋ ਭਾਈ, ਹੱਲਾ ਗੁੱਲਾ ਰੱਖਿਆ ਕਰਾ ਕੇ ਨਖਰੋ। ਆਹੀ ਟਰੈਕਟਰ ਆ ਬਾਈ, ਇਹ ਰਿਕਾਰਡ ਤੋੜਦਾ, ਹੋਰ ਕੋਈ ਨਹੀਂ ਤੋੜਦਾ। ਇਹੀ ਟਰੈਕਟਰ ਆ ਇਕੱਲਾ ਬਾਈ। ਚੱਲ ਚੱਲ ਚੱਲ, ਹੱਲਾ ਗੁੱਲਾ ਰੱਖਿਆ ਕਰਾ ਕੇ ਬਦਲੋ। ਦੇਖੋ ਬਾਈ ਭਾਈ ਦਾ, ਬਾਈ ਦਾ ਟਰੈਕਟਰ ਆ। ਕਹਿੰਦੇ ਇੱਕ ਨੰਬਰ ਦਾ ਟਰੈਕਟਰ ਆ। ਲੈ ਬਾਈ ਜਿੱਤ ਜਾ, ਸਾਡੀਆਂ ਦੁਆਵਾਂ ਤੇਰੇ ਨਾਲ ਨੇ। ਦੇਖ ਸਕਦੇ ਤੁਸੀਂ। ਇੱਥੋਂ ਫੜੂ ਮੋਸ਼ਨ ਹੁਣ। ਦੇਖ ਸਕਦੇ ਆ। ਆਏ ਹਾਏ ਓਏ, ਆਏ ਹਾਏ ਓਏ, ਸੀਨੇ ਨਿਕਲੇ ਲਾਟ ਓਏ। ਆ ਜਾ, ਆ ਜਾ ਓਏ, ਆ ਜਾ ਬਾਈ, ਆ ਜਾ ਓਏ, ਆ ਜਾ ਓਏ। ਇਹ ਆ ਕਹਿੰਦਾ ਸੀਨੇ ਨਿਕਲੇ ਲਾਟ ਓਏ, ਸੀਨੇ ਚੋਂ ਨਿਕਲੇ ਲਾਟ ਓਏ, ਸੀਨੇ ਚੋਂ ਨਿਕਲੇ ਲਾਟ। ਹਾਏ ਓਏ, ਹਾਏ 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 ਹਾਏ। ਮਾਰੀ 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 ਇਸ ਮਾਰੀ ਇਸ। ਹਾਏ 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 ਹਾਏ। ਵਧਾਈਆਂ ਜਾਣ ਤੈਨੂੰ।
ਯਾਰ ਬਾਈ ਜੀ, ਹੋ ਠੀਕ ਆ?
ਵਧਾਈਆਂ ਤੈਨੂੰ।
ਸਾਨੂੰ ਜ਼ਿਆਦਾ ਵੀਰੇ ਆ।
ਲੈ ਬਈ, ਚਮਕੌਰ ਸਾਹਿਬ ਵਾਲਾ ਦਾ ਜਹਾਜ਼ ਫੇਰ ਆ ਗਿਆ। ਹਾਏ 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 ਹਾਏ। ਓ ਤੇਰੀ ਤੇਰੀ ਤੇਰੀ, ਉੱਤੇ ਚੜੂ, ਉੱਤੇ ਚੜੂ ਓਏ, ਓਏ ਉੱਤੇ ਚੜੂ ਇਹ। ਕਿਉਂ ਹੁਣ ਦੱਸੋ ਕਿਵੇਂ ਆ ਹੱਲਾ ਗੁੱਲਾ? ਲੜਕਰਾ ਮਾਰਦਾ ਮੜਿਆ, ਲੜਕਰਾ ਮਾਰਦਾ ਮੜਿਆ। ਇੱਥੇ ਖੜਾਂਗੇ। ਕਹਿੰਦੇ ਆ ਗਿਆ, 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 ਆ ਗਿਆ। ਉਹ ਕਹਿੰਦੇ ਆ ਗਿਆ। ਕਿਹੜਾ ਆ ਗਿਆ? ਕਹਿੰਦੇ ਇਹ ਉਹੀ ਆ ਗਿਆ ਜਿਹਦਾ ਡਰ ਸੀ। ਹੱਲਾ ਗੁੱਲਾ। ਭਾਈ ਅਰਦਾਸ ਕਰਦੇ ਹੋਏ ਚਮਕੌਰ ਸਾਹਿਬ ਵਾਲੇ ਪਹਿਲਾਂ। ਸਤਿ ਸ੍ਰੀ ਅਕਾਲ। ਮੱਥਾ ਟੇਕਤਾ ਮੁੰਡਿਆਂ ਨੇ, ਹੁਣ ਬੈਠਣਗੇ। ਉਹ ਬਹਿ ਗਿਆ ਮੁੰਡਾ।
ਚਮਕੌਰ ਸਾਹਿਬ ਵਾਲੇ ਫੇਰ ਆ ਗਏ, ਤਾੜੀ ਮਾਰ ਦੋ ਕਹਿੰਦੇ ਚਮਕੌਰ ਸਾਹਿਬ ਵਾਲਿਆਂ ਦੇ ਨਾਂ ਤੇ। ਲਓ ਵੀ, ਲੈ ਵੀ, ਲੈ ਵੀ, ਚੱਲ ਓਏ। ਥੱਲੇ ਦੇਖ, ਥੱਲੇ ਜਾਂਦਾ। ਫੜ ਗਿਆ, ਫੜ ਗਿਆ, ਗੇਅਰ ਫੜ ਗਿਆ। ਚਮਕੌਰ ਸਾਹਿਬ ਵਾਲਿਆਂ ਦਾ ਫੜ ਗਿਆ ਗੇਅਰ। ਵੱਜ ਗਈ ਚੀਕ, ਲਾਲਾ ਲਾਲਾ ਹੋ ਗਈ। ਖਾੜਾ ਗਿਆ ਹੱਲ ਸੀ, ਘਰੋਂ ਘਰੀ ਤੋਰ ਤੇ ਘੁੱਕਰ ਤੇ ਮੱਲ ਸੀ। ਦੇਖੋ ਇਹ ਭਾਈ ਚਮਕੌਰ ਸਾਹਿਬ ਵਾਲਿਆਂ ਦਾ, ਗੁਰਦਾਸਪੁਰੀਆਂ ਦਾ ਵੀ ਇਹ ਬਾਹਲਾ ਥੋੜਾ ਜਾ ਬੁੜਕਣ ਲੱਗ ਗਿਆ। ਦੇਖੋ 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 ਬਈ ਦੇਖੋ, ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ। ਤੋਰੀ ਤੋਰ ਤੇ ਸੁੱਚਾ ਤੇ ਮੱਲ ਸੀ। ਹੈ ਦੇਖੋ ਜਾਂਦਾ। ਆਏ ਹਾਏ ਓਏ, ਆਏ ਹਾਏ ਓਏ, ਲਾਟ ਜਾਂਦੀ ਆ ਲਾਟ, ਲਾਟ ਜਾਂਦੀ ਆ ਲਾਟ। ਮਾੜੀ ਹੋ ਗਈ ਮਿੱਤਰੋ, ਇੱਥੇ ਇਹਦਾ ਟਾਈਮ ਨਹੀਂ ਲਾਇਆ ਗਿਆ ਤੇ ਟਰੈਕਟਰ ਚੜਦਾ ਤੁਰਿਆ ਹੁੰਦਾ ਸੀ। ਤੁਸੀਂ ਵੀਡੀਓ ਦੇਖੀ ਹੋਊਗੀ, ਟਾਈਮ ਨਹੀਂ ਲਾਇਆ ਗਿਆ, ਮਾੜੀ ਗੱਲ ਹੋ ਗਈ। ਇਹ ਟਾਈਮ ਲਾਉਣਾ ਜ਼ਰੂਰੀ ਸੀਗਾ, ਕਿਉਂ ਟਰੈਕਟਰ ਬਹੁਤ ਤੇਜ਼ ਟਰੈਕਟਰ ਸੀਗਾ ਇਹ। ਹਾਲੈਂਡ ਚੱਲ ਏ, ਚੱਲ ਏ, ਚੱਲ ਚੱਲ ਚੱਲ, ਵੱਡਾ ਗੇਅਰ ਵਾਲਾ ਪਾ ਰਿਹਾ ਬੈਰੀਆ ਨਾ। ਤੀਜਾ ਮੀਡੀਅਮ ਆ, ਵੱਡਾ ਪਾ ਗਿਆ।
ਜਾਊ ਸਮਾਂ।
ਆ ਸਾਡੇ ਏਰੀਆ ਵਾਲਿਆਂ ਦਾ ਨਵਦੀ ਮੁੰਡਾ ਆ, ਉਹਦਾ ਟਰੈਕਟਰ ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ ਭਾਈ, ਲੱਗ ਗਿਆ ਥੱਲੇ, ਬਸ ਕੰਮ ਨਿਬੜ ਗਿਆ, ਕੰਮ ਨਿਬੜ ਗਿਆ ਭਾਈ, ਨਿਬੜ ਗਿਆ ਕੰਮ ਭਾਈ, ਬਾਹਰ ਨਿਬੜੇ ਕੰਮ ਭਾਈ। ਹਾਲੈਂਡ ਵਾਲੇ ਨੇ ਕੰਮ ਭੈੜਾ ਕਰ ਲਿਆ ਭਾਈ। ਹਿੰਦੀ ਆ ਬੰਦਾ ਮੰਨਦਾ ਹੈ ਨਹੀਂਗਾ। ਦੇਖੋ ਲੈ ਕੇ ਜਾਊਗਾ ਕਿ ਨਹੀਂ, ਦੇਖੋ ਲੈ ਕੇ ਜਾਊਗਾ ਕਿ ਨਹੀਂ, ਦੇਖੋ ਦੇਖੋ ਕੀ ਹੁੰਦਾ ਭਾਈ। ਤਕੜਾ ਆ ਗਿਆ ਮੁੰਡਾ ਹਰੋਂ ਹੈ ਸਾਡੇ ਏਰੀਏ ਦੀ ਮੁੰਡਾ, ਅੜ ਗਿਆ, ਅੜ ਗਿਆ, ਹੁਣ ਨਹੀਂ ਲਿਆਂਦਾ ਭਾਈ। ਦੇਖੋ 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 ਮੁੰਡਿਓ ਦੇਖੋ, ਆਇਆ ਨਿਕਲਿਆ ਬਾਈ ਬਾਹਰ, ਤੇਰੇ ਬੱਸ ਦਾ ਰੋਗ ਨਹੀਂਗਾ। ਦੇਖ ਜਾਂਦਾ, ਦੇਖ ਜਾਂਦਾ ਝੋਟਾ, ਦੇਖ ਜਾਂਦਾ, ਥੱਲੇ ਲੱਗ ਜਮਾਂ, ਥੱਲੇ ਲੱਗ ਗਿਆ ਜਮਾਂ।
ਕਿਆ ਪਿੱਲਿਆ।
ਹੋ ਹਾਂ ਠੀਕ ਹੈ, ਓਕੇ ਓਕੇ ਜਮਾਂ। ਲੈ ਗਿਆ, ਲੈ ਗਿਆ, ਤਕੜਾ ਵਗਿਆ, ਲੈ ਗਿਆ ਹਾਲੈਂਡ, ਹਾਲੈਂਡ ਹੀ ਆ। ਦੇਖੋ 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 ਲੋਕੋ, ਦੇਖੋ ਧੂਆਂ।
ਧਾਰ ਕਰਤਾ। ਆਪ ਹੀ ਲੀਹ ਖਰਾਬ ਕਰ ਲਈ ਇਹਨਾਂ ਨੇ ਯਾਰ।
ਦੇਖਦੇ ਆ ਬਾਈ ਦਾ ਕੀ ਹਾਲ ਬਣਦਾ। ਪਾਸੇ ਹੋ ਮਾੜਾ ਮਾੜਾ ਮੁੰਡਿਓ, ਪਿੱਛੇ ਹੋ ਮਾੜਾ। ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ। ਨਿਕਲ ਗਿਆ। ਦੇਖੋ ਤਕੜਾ ਭਾਈ ਕਹਿੰਦੇ ਟਰੈਕਟਰ ਵੀ। ਧੂਆਂ ਦੇਖੋ ਟਰੈਕਟਰ ਦਾ, ਸਲੈਕਸਰ ਵੇਖੋ ਲਾਲ। ਤੇਰੀ ਭੈਣ ਨੂੰ, ਤੇਰੀ ਭੈਣ ਨੂੰ। ਪਤਾ ਨਹੀਂ ਸਿਰੇ ਦਾ ਕੰਮ ਤਾਂ ਔਖਾ ਹੀ ਹੁੰਦਾ, ਸਿਰਾ ਦਾ ਬਾਹਲਾ ਔਖਾ ਜਾਣਾ।
ਸੁੱਖ ਕਰਕੇ ਤੁਰ ਪਏ।
ਹਾਂ।
ਫੇਰ ਤਾਂ ਦੇਖੀਂ ਸਿਰੇ ਕਰਾ ਦੂ।
ਨੇੜੇ ਰੱਖੀਂ, ਨੇੜੇ ਗਏ। ਗੇਅਰ ਬੜਾ ਵੱਡਾ ਪਾ ਗਿਆ। ਆਏ ਹਾਏ ਓਏ, ਆਏ ਹਾਏ ਓਏ। ਤੇਰੀ ਭੈਣ ਨੂੰ, ਤੇਰੀ ਭੈਣ ਨੂੰ। ਧੂਆਂ ਦੇਖੋ ਬਾਈ ਓਏ। ਚੱਲ ਪਿਆ, ਚੱਲ ਪਿਆ, ਚੱਲ ਪਿਆ। ਹੋ ਗਿਆ ਕੰਮ, ਹੋ ਗਿਆ, ਹੋ ਗਿਆ, ਹੋ ਗਿਆ। ਗੇਅਰ ਬੜੇ ਬੜੇ ਮਾਰਦੇ ਆ। ਧੂਆਂ ਦੇਖੋ, ਆ ਧੂਆਂ ਵੇਖੋ ਲੋਕੋ ਓਏ।
ਜਿੱਤ ਗਏ ਵਾਲਾ ਅਰਜਨ ਭਾਈ ਉੱਤੇ।
ਧੂਆਂ ਵੇਖ ਬਾਈ ਓਏ ਅਰਜਨ ਦਾ ਓਏ, ਅੜ ਗਿਆ। ਨਹੀਂ ਬਾਈ, ਨਹੀਂ, ਨਹੀਂ। ਗੇਅਰ ਟਰੈਕਟਰ ਨਹੀਂ ਲੈਂਦਾ, ਗੇਅਰ ਨਹੀਂ ਟਰੈਕਟਰ ਲੈਂਦੇ। ਧੂਆਂ ਦੇ। ਚੱਕ, ਬੋਲ ਗਈ ਘੈਂਕੋ। ਅਰਜਨ ਦੀ ਘੈਂਕੋ ਵੀ ਬੋਲ ਗਈ ਭਾਈ। ਆਹ ਕਲੱਚ ਪਲੇਟ ਦੇਖੋ ਕਿਵੇਂ ਮਾਰਦੀ ਆ ਸੂਤਾ। ਧੂਆਂ ਦੇਖੋ ਬਾਈ ਓਏ, ਧੂਆਂ ਦੇਖੋ, ਧੂਆਂ ਓਏ, ਧੂਆਂ ਦੇਖੋ ਓਏ ਅਰਜਨ ਦਾ। ਅਰਜਨ ਦਾ ਧੂਆਂ ਵੇਖੋ, ਹੋਰ ਦਾ ਹੋਰ। ਕਹਿੰਦੇ ਸੀਟੀ ਮਾਰਦੀ ਆ ਟਰਬੋ। ਦੇਖੋ ਸੀਟੀ ਬਾਈ ਟਰਬੋ ਦੀ। ਬਾ ਕੰਮ ਨਿਬੜ ਗਿਆ ਬਾਈ, ਓਕੇ ਹੋ ਗਿਆ ਬਾਈ, ਨਿਬੜ ਗਿਆ ਬਾਈ, ਨਿਬੜ ਗਿਆ ਬਾਈ, ਨਿਬੜ ਗਿਆ ਬਾਈ। ਧੂਆਂ, ਧੂਆਂ ਬਾਈ, ਮੇਰੇ ਕੱਪੜੇ ਇਸੇ ਨਹੀਂ ਖਰਾਬ ਕਰਿਆ। ਟਰਬੋ ਦੇ। ਦੇਖੋ ਬਾਈ ਓਏ।
ਦੇਖੋ ਬਾਈ ਦੇਖੋ ਓਏ, ਧੂਆਂ ਵੇਖੋ, ਧੂਆਂ, ਧੂਆਂ ਵੇਖੋ ਮੁੰਡੋ, ਧੂਆਂ। ਫੇਲ ਹੋ ਗਿਆ ਅਰਜਨ ਬਾਈ, ਇਹ ਅਰਜਨ ਜਮੀ ਜ਼ੀਰੋ ਹੋ ਗਿਆ। ਰੱਖੀ ਦਾ ਕਰਾ ਕੇ ਹਨ ਨੇ।